ਊੜਾ ਊਠ ਤੇ ਉੱਲੂ ਆੜੀ।
ਊੜਾ ਊਠ ਤੇ ਉੱਲੂ ਆੜੀ।
ਨੱਚਣ ਟੱਪਣ ਮਾਰਨ ਤਾੜੀ।
ਨੱਚਣ ਟੱਪਣ ਮਾਰਨ ਤਾੜੀ।
ਊੜਾ ਊਠ ਤੇ ਉੱਲੂ ਆੜੀ।
ਊੜਾ ਊਠ ਤੇ ਉੱਲੂ ਆੜੀ।
ਨੱਚਣ ਟੱਪਣ ਮਾਰਨ ਤਾੜੀ।
ਨੱਚਣ ਟੱਪਣ ਮਾਰਨ ਤਾੜੀ।
ਐੜਾ ਅਜਗਰ ਵਲ ਪਿਆ ਖਾਵੇ।
ਐੜਾ ਅਜਗਰ ਵਲ ਪਿਆ ਖਾਵੇ।
ਆਜੜੀ ਖੜ ਕੇ ਵੇਖੀ ਜਾਵੇ।
ਆਜੜੀ ਖੜ ਕੇ ਵੇਖੀ ਜਾਵੇ।
ਐੜਾ ਅਜਗਰ ਵਲ ਪਿਆ ਖਾਵੇ।
ਐੜਾ ਅਜਗਰ ਵਲ ਪਿਆ ਖਾਵੇ।
ਆਜੜੀ ਖੜ ਕੇ ਵੇਖੀ ਜਾਵੇ।
ਆਜੜੀ ਖੜ ਕੇ ਵੇਖੀ ਜਾਵੇ।
ਈੜੀ ਇੱਲ ਉਡਾਰੀ ਲਾਵੇ।
ਈੜੀ ਇੱਲ ਉਡਾਰੀ ਲਾਵੇ।
ਇੱਟ ਤੇ ਬਹਿ ਕੇ ਭੋਜਨ ਖਾਵੇ।
ਇੱਟ ਤੇ ਬਹਿ ਕੇ ਭੋਜਨ ਖਾਵੇ।
ਈੜੀ ਇੱਲ ਉਡਾਰੀ ਲਾਵੇ।
ਈੜੀ ਇੱਲ ਉਡਾਰੀ ਲਾਵੇ।
ਇੱਟ ਤੇ ਬਹਿ ਕੇ ਭੋਜਨ ਖਾਵੇ।
ਇੱਟ ਤੇ ਬਹਿ ਕੇ ਭੋਜਨ ਖਾਵੇ।
ਸੱਸਾ ਸਪੇਰਾ ਸੱਪ ਲਿਆਇਆ।
ਸੱਸਾ ਸਪੇਰਾ ਸੱਪ ਲਿਆਇਆ।
ਦੇਖੋ ਕੀਲ ਪਟਾਰੀ ਪਾਇਆ।
ਦੇਖੋ ਕੀਲ ਪਟਾਰੀ ਪਾਇਆ।
ਸੱਸਾ ਸਪੇਰਾ ਸੱਪ ਲਿਆਇਆ।
ਸੱਸਾ ਸਪੇਰਾ ਸੱਪ ਲਿਆਇਆ।
ਦੇਖੋ ਕੀਲ ਪਟਾਰੀ ਪਾਇਆ।
ਦੇਖੋ ਕੀਲ ਪਟਾਰੀ ਪਾਇਆ।
ਹਾਹਾ ਹੱਥ ਹਥੌੜਾ ਫੜਿਆ।
ਹਾਹਾ ਹੱਥ ਵਿੱਚ ਹਥੌੜਾ ਫੜਿਆ।
ਹਾਥੀ ਦੇਖ ਪਹਾੜੀ ਚੜ੍ਹਿਆ।
ਹਾਥੀ ਦੇਖ ਪਹਾੜੀ ਚੜ੍ਹਿਆ।
ਹਾਹਾ ਹੱਥ ਹਥੌੜਾ ਫੜਿਆ।
ਹਾਹਾ ਹੱਥ ਹਥੌੜਾ ਫੜਿਆ।
ਹਾਥੀ ਦੇਖ ਪਹਾੜੀ ਚੜ੍ਹਿਆ।
ਹਾਥੀ ਦੇਖ ਪਹਾੜੀ ਚੜ੍ਹਿਆ।